ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੀਵੀ ਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ ਤੇ ਮੈਂ ਤੁਹਾਡਾ ਆਪਦਾ Amrik singh ਕਠਿਆਲੀ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ। ਸਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਨੂੰ ਮੈਂ ਦੇਖ ਰਿਹਾ ਸੀ। ਇੱਕ ਵਾਰਤਾ ਬੜੀ ਪਿਆਰੀ ਹੈ ਤੇ ਦਿਲ ਨੂੰ ਛੂਹਣ ਵਾਲੀ। ਜੇ ਮਨੁੱਖ ਦੇ ਜੀਵਨ ਦੇ ਵਿੱਚ ਉਹ ਸਾਖੀ, ਉਹ ਵਾਰਤਾ, ਉਹਦੀ ਕਣੀ ਵਸ ਜਾਵੇ ਤੇ ਮੇਰਾ ਖਿਆਲ ਹੈ ਵੀ ਮਨੁੱਖ ਦੀ ਜ਼ਿੰਦਗੀ ਸਫਲ ਹੈ। ਬੜੀ ਫੇਮਸ ਹੈ, ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਆਪਣੇ ਪੋਤਰੇ ਗੁਰੂ ਹਰਿ ਰਾਏ ਸਾਹਿਬ ਨੂੰ ਗੁਰਗੱਦੀ ਬਖਸ਼ੀ ਸੀ ਤੇ ਗੁਰੂ ਸਾਹਿਬ ਦੇ ਵੱਡਾ ਬੇਟਾ ਭਾਈ ਗੁਰਦਿੱਤਾ ਜੀ ਜਿਹੜੇ ਚੜ੍ਹਾਈ ਕਰ ਗਏ ਸੀ ਤੇ ਪਾਲਣ ਪੋਸ਼ਣ ਜਿਹੜਾ ਹੈ ਉਹ ਮੀਰੀ ਪੀਰੀ ਦੇ ਮਾਲਕ ਨੇ ਆਪਣੇ ਪੋਤਰੇ ਦਾ ਆਪ ਕੀਤਾ ਸੀ ਆਪਣੀ ਨਿਗਰਾਨੀ ਵਿੱਚ। ਤੇ ਉਹ ਵਾਰਤਾ ਇਹ ਹੈ ਕਿ ਮੇਰਾ ਖਿਆਲ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਜੇ ਸਾਡੀ ਲਾਈਫ ਇਹ ਸਮਝ ਲਈਏ ਅਸੀਂ, ਤੇ ਮੇਰਾ ਖਿਆਲ ਹੈ ਕਿ ਅੱਜ ਜਿਹੜਾ ਸਮਾਂ ਹੈ ਲੋਕਤੰਤਰ ਵਿੱਚ ਕੋਈ ਬੰਦਾ ਆਪਣੀ ਲਿਖ ਕੇ ਗੱਲ ਕਹਿ ਸਕਦਾ ਹੈ ਤੇ ਕੋਈ ਬੋਲ ਕੇ ਕਹਿ ਸਕਦਾ ਹੈ। ਇਹ ਲੋਕਤੰਤਰ ਇਹ ਜਿਹੜਾ ਹੈ ਇਸ ਗੱਲ ਦੀ ਆਜ਼ਾਦੀ ਹੈ ਕਿ ਸੰਜਮ ਵਿੱਚ ਰਹਿ ਕੇ, ਮਰਯਾਦਾ ਵਿੱਚ ਰਹਿ ਕੇ ਤੁਸੀਂ ਆਪਣੀ ਗੱਲ ਨੂੰ ਜਿਹੜੀ ਹੈ ਲੋਕਾਂ 'ਚ ਰੱਖ ਸਕਦੇ ਹੋ। ਜੀ ਅਸੀਂ ਦੇਖਦੇ ਹਾਂ ਵੀ ਇਹ ਇੱਕ ਸਰਕਾਰ ਪੱਖ ਹੈ, ਇੱਕ ਵਿਰੋਧੀ ਪੱਖ ਹੈ, ਤੇ ਉਹ ਵਿਰੋਧ ਪੱਖ ਦੇ ਵਿੱਚੋਂ ਵੀ ਜਿਹੜਾ ਹੈ ਸਰਕਾਰ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹ ਇੱਕ ਲੋਕਤੰਤਰ ਦਾ ਹਿੱਸਾ ਹੈ, ਬੜਾ ਖੂਬਸੂਰਤ। ਤੇ ਉਹ ਵਾਰਤਾ ਜਿਹੜੀ ਹੈ ਅਸੀਂ ਖੁਦ ਵੀ ਜਿਹੜੇ ਸਤਵੇਂ ਪਾਤਸ਼ਾਹ ਮਹਾਰਾਜ ਜੀ ਦਾ 31 ਤਰੀਕ ਨੂੰ ਜੋ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ, ਅਸੀਂ ਮਨਾ ਰਹੇ ਹਾਂ 8 ਤਰੀਕ ਨੂੰ ਗੁਰਦੁਆਰਾ ਸਾਹਿਬ। ਤੇ ਇਤਿਹਾਸ ਨੂੰ ਮੈਂ ਵੇਖ ਰਿਹਾ ਸੀ, ਵਾਚ ਰਿਹਾ ਸੀ ਤੇ ਉਹ ਵਾਰਤਾ ਜਿਹੜੀ ਹੈ ਮੇਰਾ ਮਨ ਕੀਤਾ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਵਾਰਤਾ ਇਹ ਹੈ ਕਿ ਇੱਕ ਬਾਗ ਦੇ ਵਿੱਚ ਗੁਰੂ ਸਾਹਿਬ ਸੈਰ ਕਰ ਰਹੇ ਹੈ ਤੇ ਨਾਲ ਉਹਨਾਂ ਦਾ ਇਹ ਪੋਤਰਾ ਗੁਰੂ ਹਰਿ ਰਾਏ ਸਾਹਿਬ, ਬਚਪਨ ਛੋਟੀ ਜਿਹੀ ਉਮਰ ਹੈ, ਤੇ ਛੇਵੇਂ ਪਾਤਸ਼ਾਹ ਸੈਰ ਕਰਦੇ ਕਰਦੇ ਅੱਗੇ ਲੰਘ ਗਏ ਨੇ। ਤੇ ਗੁਰੂ ਹਰਿ ਰਾਏ ਮਹਾਰਾਜ ਸੱਚੇ ਪਾਤਸ਼ਾਹ, ਜਿਹਨਾਂ ਦੀ ਛੋਟੀ ਜਿਹੀ ਆਯੂ ਹੈ, ਉਹ ਇੱਕ ਫੁੱਲ ਦੇ ਕੋਲ ਖੜ੍ਹ ਗਏ ਨੇ ਤੇ ਉੱਥੇ ਉਹ ਵੈਰਾਗ ਦੇ ਵਿੱਚ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਹੈ ਤੇ ਬੜੇ ਪਰੇਸ਼ਾਨ ਨੇ ਤੇ ਬੜੇ ਦੁਖੀ ਨੇ। ਤੇ ਪਿਤਾਮਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਵੇਖਿਆ ਕਿ ਬੱਚਾ ਸੈਰ ਕਰ ਰਿਹਾ ਸੀ, ਪਿੱਛੇ ਕਿੱਧਰ ਰਹਿ ਗਿਆ। ਅੱਗੇ ਵੇਖਿਆ ਤੇ ਉਹ ਬੈਠਾ ਸੀ ਤੇ ਜਦੋਂ ਉਹਦਾ ਚਿਹਰਾ ਪੜ੍ਹਿਆ ਬੱਚੇ ਦਾ ਤੇ ਗੁਰੂ ਸਾਹਿਬਾਂ ਨੇ ਤੇ ਉਹ ਰੋ ਰਹੇ ਸੀ। ਤੇ ਮਹਾਰਾਜ ਕਹਿਣ ਲੱਗੇ ਵੀ ਬੇਟਾ, ਕੀ ਗੱਲ ਹੋਈ ਆ? ਬੜਾ ਦੁਖੀ, ਬੜਾ ਪਰੇਸ਼ਾਨ, ਕੀ ਗੱਲ ਕੀ ਹੋਈ ਆ? ਤੇ ਉਹ ਜਿਹੜੇ ਲਫ਼ਜ਼ ਜੀ ਨਾ, ਮੈਂ ਕਹਿੰਦਾ ਵੀ ਹਰੇਕ ਮਾਂ ਬਾਪ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇਵੇ। ਅਸੀਂ ਕਈ ਵਾਰੀ ਦਲੇਰੀ 'ਚ ਕਹਿ ਦਿੰਦੇ ਹਾਂ, ਫਿਰ ਕੀ ਹੋ ਗਿਆ, ਇੱਦਾਂ ਸਾਰਾ ਸਿਸਟਮ ਜਿਹੜਾ ਉਹ ਵਿਗੜ ਜਾਂਦਾ। ਇਹ ਜਦੋਂ ਉਹ ਕਹਿਣ ਲੱਗੇ, ਪਿਤਾਮਾ, ਗੁਰੂ ਪਿਤਾ ਜੀ, ਇਹ ਫੁੱਲ ਦੀ ਖੁਸ਼ਬੂ ਬੜੀ ਪਿਆਰੀ ਸੀ, ਬੜਾ ਸੁੰਦਰ ਸੀ ਤੇ ਬੜਾ ਸੋਹਣਾ ਸੀ, ਤੇ ਮੇਰੇ ਚੋਲੇ ਦੀ ਕਲੀ ਦੇ ਨਾਲ ਜਦੋਂ ਹਵਾ ਪਈ ਤੇ ਫੁੱਲ ਜਿਹੜਾ ਸੀ ਉਹਦੇ ਨਾਲ ਅੜ ਗਿਆ ਤੇ ਉਹ ਟੁੱਟ ਗਿਆ। ਤੇ ਮੇਰੇ ਦਿਲ ਨੂੰ ਗਹਿਰੀ ਚੋਟ ਪਹੁੰਚੀ ਹੈ। ਵੇਖੋ ਬਚਪਨਾ ਵੇਖੋ, ਜਿਨ੍ਹਾਂ ਨੇ ਜ਼ਿੰਮੇਵਾਰੀਆਂ ਸੰਭਾਲਣੀਆਂ ਹੁੰਦੀਆਂ ਨਾ, ਉਹਨਾਂ ਦੇ ਹਿਰਦੇ ਬਹੁਤ ਵੱਡੇ ਹੁੰਦੇ ਨੇ, ਬਹੁਤ ਵੱਡੇ ਹਿਰਦਿਆਂ ਦੇ ਮਾਲਕ ਹੁੰਦੇ ਨੇ। ਜੋ ਹੁਣ ਤੱਕ ਮੈਂ ਆਪਣੀ ਜ਼ਿੰਦਗੀ 'ਚ ਬਚਪਨ ਵਿੱਚ ਹੀ ਇਸ ਲਾਈਨ ਦੇ ਵਿੱਚ ਹਾਂ, ਜੋ ਮੈਂ ਧਰਮ ਨੂੰ ਪੜ੍ਹਿਆ, ਵਾਚਿਆ, ਤੇ ਉਹ ਧਰਮ ਦੀ ਦੁਨੀਆ ਜਿਹੜੀ ਆ, ਉਹ ਇੱਕ ਅਲੱਗ ਦੁਨੀਆ, ਤੇ ਜੇ ਮਨੁੱਖ ਨੂੰ ਸਮਝ ਲੱਗ ਜਾਵੇ ਤੇ ਬੰਦਾ ਜ਼ਿੰਦਗੀ ਜਿਉਣਾ ਕਿਸ ਤਰ੍ਹਾਂ, ਉਹਨੂੰ ਸਮਝ ਲੱਗ ਜਾਂਦੀ ਹੈ, ਸਾਰੀ ਪਤਾ ਲੱਗ ਜਾਂਦਾ। ਹੁਣ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸੁਣਿਆ ਕਿ ਚੋਲੇ ਦੀ ਕਲੀ ਦੇ ਨਾਲ ਅੜ ਕੇ ਫੁੱਲ ਜਿਹੜਾ ਹੈ ਉਹ ਡਿੱਗ ਪਿਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਕਹਿੰਦੇ ਨੇ, ਬੇਟਾ, ਦਾਮਨ ਸੰਕੋਚ ਕੇ ਚੱਲੇਂ, ਭਾਵ ਕਿ ਜੇ ਚੋਲਾ ਵੱਡਾ ਹੈ ਤੇ ਸਮਝਦਾਰੀ ਇਹਦੇ ਵਿੱਚ ਹੈ ਵੀ ਅੱਜ ਫੁੱਲ ਟੁੱਟਿਆ, ਕੱਲ੍ਹ ਨੂੰ ਕਿਸੇ ਦਾ ਦਿਲ ਟੁੱਟੇਗਾ, ਤੇ ਜਦੋਂ ਦਿਲ ਟੁੱਟਦਾ ਹੈ ਤੇ ਫਿਰ ਸਮਝ ਲਓ ਕਿ ਰੱਬ ਟੁੱਟਦਾ ਹੈ। ਜ਼ਿੰਦਗੀ 'ਚ ਮਨੁੱਖ ਕਈ ਵਾਰੀ ਬੜੇ ਚੰਗੇ ਕੰਮ ਕਰਦਾ ਤੇ ਇੱਕ ਮਾੜਾ ਕੰਮ ਜਿਹੜਾ ਹੈ ਨਾ, ਉਹ ਉਹਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ। ਤਾਂ ਹੀ ਮਹਾਰਾਜ ਕਹਿੰਦੇ ਨੇ ਕਿ ਕਿਤੇ ਜ਼ਿੰਦਗੀ 'ਚ ਕਿਤੇ ਹਾਅ ਨਾ ਲੈ ਬੈਠੀਂ, ਦੁਆਵਾਂ ਨੇ ਤੇਰੀ ਜ਼ਿੰਦਗੀ ਨੂੰ ਖੁਸ਼ਹਾਲ ਕਰ ਦੇਣਾ ਤੇ ਬਦਦੁਆ ਨੇ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ। ਪਰ ਖਿਆਲ ਰੱਖੀਂ ਕਿ ਧਰਮ ਦੇ ਮਾਰਗ ਤੇ ਚੱਲਦਿਆਂ ਚੱਲਦਿਆਂ ਕਿਤੇ ਪੈਰ ਉਖੜ ਨਾ ਜਾਵੇ, ਕਿਉਂਕਿ ਪਤਾ ਨਹੀਂ ਲੱਗਦਾ ਠੇਡਾ ਕਿਹੜੇ ਮੌਕੇ ਲੱਗ ਜਾਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਕਿ ਜਦੋਂ ਜ਼ਿੰਮੇਵਾਰੀਆਂ ਵੱਡੀਆਂ ਸੰਭਾਲਣੀਆਂ ਹੋਣ ਤੇ ਫਿਰ ਦਾਮਨ ਸੰਕੋਚ ਕੇ ਚੱਲਣਾ ਪੈਂਦਾ ਹੈ। ਤੇ ਗੁਰੂ ਹਰਿ ਰਾਏ ਮਹਾਰਾਜ ਸੱਚੇ ਪਾਤਸ਼ਾਹ ਨੇ ਪਿਤਾਮਾ ਦੀ, ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਦਾਦਾ ਜੀ ਲੱਗਦੇ ਸੀ, ਉਹਨਾਂ ਦੀ ਪਰਵਰਿਸ਼ ਜਿਹੜੀ ਸੀ ਉਹਨਾਂ ਦੀ ਨਿਗਰਾਨੀ 'ਚ ਹੋਈ। ਤੇ ਤੁਸੀਂ ਇਹ ਗੱਲ ਵੇਖੋ ਕਿ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪੋਤਰੇ ਨੂੰ ਗੁਰਗੱਦੀ ਬਖਸ਼ੀ ਸੀ। ਤੇ ਉਹਨਾਂ ਕੋਲੋਂ ਤਾਕਤ ਇਹ ਸੀ ਕਿ 2200 ਘੋੜਸਵਾਰ ਸੀ। ਤੇ ਮਹਾਰਾਜ ਨੇ ਕਿਹਾ ਸੀ ਵੀ ਕਿਸੇ ਨਾਲ ਜੰਗ ਨਹੀਂ ਲੜਨੀ, ਜੰਗ ਨੂੰ ਟਾਲਣਾ। ਤੇ ਨਹੀਂ ਤੇ ਬੰਦੇ ਕੋਲੋਂ ਥੋੜ੍ਹੀ ਜਿਹੀ ਤਾਕਤ ਤੇ ਬੰਦਾ ਦਿਮਾਗ ਖਰਾਬ ਹੋ ਜਾਂਦਾ। ਪਰ ਗੁਰੂ ਹਰਿ ਰਾਏ ਪਾਤਸ਼ਾਹ ਮਹਾਰਾਜ ਜੀ ਨੇ ਨਾ ਕਿਸੇ ਨਾਲ ਜੰਗ ਕੀਤੀ, ਨਾ ਕਿਸੇ ਨਾਲ ਜੰਗ ਲੜੀ। ਤੇ ਜੇ ਕੋਈ ਚੜ੍ਹ ਕੇ ਵੀ ਆਇਆ ਤੇ ਮਹਾਰਾਜ ਨੇ ਕਿਹਾ ਸੀ ਉਹ ਬਰਬਾਦ ਹੋ ਜਾਏਗਾ, ਤੇ ਵਾਕਿਆ ਹੀ ਜਿਹੜੇ ਚੜ੍ਹ ਕੇ ਆਏ ਉਹ ਬਰਬਾਦ ਹੋ ਗਏ। ਤੇ ਲੰਬੀ ਇਹਦੇ ਵਿੱਚ ਹੋ ਜਾਣਾ ਹੈ, ਇਸ ਕਰਕੇ ਮੈਂ ਇਹਨੂੰ ਸੰਕੋਚ ਰਿਹਾ। ਕਹਿਣ ਤੋਂ ਭਾਵ ਹੈ ਕਿ ਇਹ ਸਹਿਜ ਦੀ, ਵੈਰਾਗ ਦੀ ਤੇ ਤਿਆਗ ਦੀ ਤੇ ਸੰਜਮ ਦੀ ਮੂਰਤ ਜਿਹੜੀ ਸੀ ਨਾ, ਸੰਤੋਖ ਦੀ ਮੂਰਤ ਸੀ ਗੁਰੂ ਹਰਿ ਰਾਏ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਇੱਕੋ ਗੱਲ ਕਹੀ ਸੀ ਵੀ ਇਹ ਦਾਮਨ ਸੰਕੋਚ ਕੇ ਚੱਲੋ। ਕਹਿਣ ਤੋਂ ਭਾਵ ਹੈ ਕਿ ਅੱਜ ਫੁੱਲ ਟੁੱਟਿਆ ਤੇ ਕੱਲ੍ਹ ਨੂੰ ਕਿਸੇ ਦਾ ਦਿਲ ਟੁੱਟੇਗਾ। ਆਪਣੀ ਜ਼ਿੰਦਗੀ ਜਦੋਂ ਪੈਰ ਰੱਖਣਾ ਤੇ ਬੜੇ ਧਿਆਨ ਨਾਲ ਰੱਖੋ। ਇਸ ਕਰਕੇ ਇਹ ਸਾਨੂੰ ਇਹ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਦੀ ਦੁਆ ਤੇ ਅਸੀਂ ਲੈ ਲਈਏ, ਕਿਤੇ ਇਹ ਨਾ ਹੋਵੇ ਕਿ ਕਿਤੇ ਅਸੀਂ ਕਿਸੇ ਦੀ ਇਹ ਹਾਅ ਜਿਹੜੀ ਆ ਬਦਦੁਆ ਸਾਡੀ ਜ਼ਿੰਦਗੀ ਨੂੰ ਤਬਾਹ ਕਰ ਦੇਵੇ। ਇਸ ਕਰਕੇ ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੋਚ ਸਮਝ ਕੇ ਹੀ ਜਿਹੜਾ ਹੈ ਕਦਮ ਕੋਈ ਉਠਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।